ਪਾਕਿਸਤਾਨ ਦੇ ਵੱਲੋਂ ਹੁਣ ਜੋ B S F ਜਵਾਨ ਨੂੰ ਕਾਬੂ ਕੀਤਾ ਗਿਆ ਸੀ, ਉਸ ਨੂੰ ਛੱਡ ਦਿੱਤਾ ਗਿਆ ਵੀਹ ਦਿਨਾਂ ਮਗਰੋਂ। ਜੀ ਹਾਂ, ਤਾਂ ਵੱਡੀ ਖਬਰ ਜਿਹੜੀ ਆ ਸਾਹਮਣੇ ਆ ਰਹੀ ਹੈ, ਤੇਈ ਅਪ੍ਰੈਲ ਨੂੰ ਫਿਰੋਜ਼ਪੁਰ ਸਰਹੱਦ ਜੋ ਹੈ ਗਲਤੀ ਦੇ ਨਾਲ B S F ਜਵਾਨ ਜੋ ਹੈ ਉਹ ਪਾਰ ਕਰ ਜਾਂਦਾ ਹੈਗਾ, ਜਿਸ ਤੋਂ ਬਾਅਦ ਪਾਕਿਸਤਾਨ ਰੇਂਜਰਸ ਦੇ ਵੱਲੋਂ ਕਾਬੂ ਦੇ ਵਿੱਚ ਲੈ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਬਕਾਇਦਾ ਦੋ ਅੱਡ-ਅੱਡ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਜਾਣਕਾਰੀ ਦਿੱਤੀ ਜਾਂਦੀ ਹੈਗੀ ਕਿ ਭਾਰਤੀ ਜੋ ਜਵਾਨ ਹੈਗਾ ਉਹਨਾਂ ਦੇ ਕਬਜ਼ੇ ਦੇ ਵਿੱਚ ਹੈ, ਉਹਨਾਂ ਨੇ ਕਾਬੂ ਕੀਤਾ ਹੈਗਾ। ਤਾਂ ਹੁਣ ਪਾਕਿਸਤਾਨ ਦੇ ਵੱਲੋਂ B S F ਜਵਾਨ ਜਿਸ ਨੂੰ ਕਿ ਅਗਵਾ ਕੀਤਾ ਗਿਆ ਸੀ, ਉਸ ਨੂੰ ਛੱਡ ਦਿੱਤਾ ਗਿਆ ਹੈਗਾ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਪਾਕਿਸਤਾਨ ਨੇ ਅਗਵਾ ਕੀਤਾ ਹੋਇਆ B S F ਜਵਾਨ ਛੱਡ ਦਿੱਤਾ ਹੈ। ਪਾਕਿਸਤਾਨ ਫੌਜ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਰਵੱਈਆ ਅਖਤਿਆਰ ਇਸ ਜਵਾਨ ਦੇ ਨਾਲ ਕੀਤਾ ਗਿਆ, ਇਸ ਮੁਤਲਕ ਵੀ ਜਾਣਕਾਰੀ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਦੇ ਵੱਲੋਂ ਜੋ B S F ਦਾ ਜਵਾਨ ਹੈ ਪੂਰਨਮ ਕੁਮਾਰ ਸ਼ਾਹ, ਉਸ ਨੂੰ ਕੀ ਜਿਹੜਾ ਛੱਡ ਦਿੱਤਾ ਗਿਆ। ਕਾਂਸਟੇਬਲ ਪੂਨਮ ਜੋ ਹੈ ਬੁੱਧਵਾਰ ਨੂੰ ਸਵੇਰੇ ਦਸ ਵਜੇ ਅਟਾਰੀ ਵਾਹਗਾ ਬਾਰਡਰ ਦੇ ਰਾਹੀਂ ਭਾਰਤ ਪਹੁੰਚਿਆ ਹੈਗਾ। ਡੀਜੀਐਮਓ ਲੈਵਲ ਉੱਤੇ ਗੱਲਬਾਤ ਹੋਈ, ਜਿਸ ਤੋਂ ਬਾਅਦ ਜਾ ਕੇ ਵੀਹ ਦਿਨਾਂ ਬਾਅਦ ਹੁਣ B S F ਨੂੰ ਛੱਡਿਆ ਗਿਆ ਆ। ਜੋ B S F ਜਵਾਨ ਹੈ ਉਸ ਨੂੰ ਭਾਰਤ ਭੇਜਿਆ ਗਿਆ। ਮੈਡੀਕਲ ਜਾਂਚ ਹੁਣ ਕਰਵਾਈ ਜਾਵੇਗੀ, ਮੈਡੀਕਲ ਜਾਂਚ ਦੇ ਲਈ ਲੈ ਕੇ ਜਾਇਆ ਗਿਆ ਹੈਗਾ। ਪੁੱਛਤਾਛ ਜਿਹੜੀ ਹੈਗੀ ਕੀਤੀ ਜਾਵੇਗੀ, ਪੁੱਛਤਾਛ ਦੇ ਮਗਰੋਂ ਜੋ ਹੈ ਪੁੱਛਗਿੱਛ ਕੀਤੀ ਜਾਵੇਗੀ, ਜਿਸ ਤੋਂ ਬਾਅਦ ਜੋ ਹੈ ਇਹਨਾਂ ਨੂੰ ਘਰ ਵਾਪਸ ਭੇਜਿਆ ਜਾਵੇਗਾ। ਤਾਂ B S F ਦੇ ਵੱਲੋਂ ਬਕਾਇਦਾ ਪ੍ਰੈਸ ਰਿਲੀਜ਼ ਦੇ ਜ਼ਰੀਏ ਕਾਂਸਟੇਬਲ ਪੂਨਮ ਨੂੰ ਲੈ ਕੇ ਜੋ ਹੈ ਜਾਣਕਾਰੀ ਦਿੱਤੀ ਕਿ ਭਾਰਤ ਵਾਪਸ ਆ ਚੁੱਕਿਆ ਹੈਗਾ ਆ। ਤਾਂ ਇਸੇ ਦੇ ਵਿਚਾਲੇ ਜੇਕਰ ਗੱਲ ਕੀਤੀ ਜਾਵੇ ਤਾਂ ਤੇਈ ਅਪ੍ਰੈਲ ਨੂੰ ਜੋ B S F ਦਾ ਜਵਾਨ ਪੂਰਨਮ ਹੈ ਉਸ ਨੂੰ ਜੋ ਹੈ ਉਹ ਗਲਤੀ ਦੇ ਨਾਲ ਸਰਹੱਦ ਪਾਰ ਕਰ ਜਾਂਦਾ ਹੈਗਾ, ਜਿਸ ਤੋਂ ਬਾਅਦ ਜੋ ਹੈ ਉਸ ਨੂੰ ਵੀਹ ਦਿਨਾਂ ਮਗਰੋਂ ਹੁਣ ਛੱਡਿਆ ਗਿਆ। ਤਾਂ ਤੁਹਾਨੂੰ ਦੱਸ ਦਈਏ ਇਸ ਦੇ ਵਿੱਚ ਜਾਣਕਾਰੀ ਜੋ ਹੈਗੀ ਆ ਇਹ ਸਾਹਮਣੇ ਆਈ ਹੈ ਕਿ B S F ਜਵਾਨ ਜੋ ਹੈਗਾ ਆ ਉਹ ਬਾਰਡਰ ਤੇ ਮੌਜੂਦ ਹੁੰਦਾ। ਹਾਲਾਂਕਿ ਤੋਂ ਦੋ ਤਸਵੀਰਾਂ ਵੀ ਸਾਹਮਣੇ ਆਈਆਂ ਸਨ, ਜਿਸ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਜੋ ਫੋਟੋ ਹੈ, ਫੋਟੋ ਦੇ ਵਿੱਚ B S F ਜਵਾਨ ਪੂਨਮ ਜੋ ਹੈ ਉਹ ਦਰਖਤ ਦੇ ਨੀਚੇ ਜੋ ਹੈ ਖੜਿਆ ਨਜ਼ਰ ਆਇਆ। ਉਹਨਾਂ ਦੀ ਰਾਈਫਲ, ਪਾਣੀ ਦੀ ਬੋਟਲ, ਇਸ ਦੇ ਨਾਲ ਬੈਗ ਜੋ ਹੈ ਉਹ ਜ਼ਮੀਨ ਤੇ ਪਿਆ ਹੋਇਆ ਸੀ। ਤੇ ਇੱਕ ਹੋਰ ਫੋਟੋ ਰਿਲੀਜ਼ ਹੋਈ ਸੀ ਜਿਸ ਦੇ ਵਿੱਚ ਜੋ ਜਵਾਨ ਹੈ ਉਹਨਾਂ ਦੀਆਂ ਅੱਖਾਂ ਤੇ ਪੱਟੀ ਬੰਨੀ ਹੋਈ ਸੀ, ਜੋ ਕਿ ਅਸੀਂ ਤੁਹਾਡੀ ਸਕਰੀਨ ਤੇ ਉਹ ਤਸਵੀਰਾਂ ਜ਼ਰੂਰ ਦਿਖਾ ਰਹੇ ਹਾਂ। ਤਾਂ ਜਵਾਨ ਜੋ ਸ਼ਾਹ ਹੈ ਮੂਲ ਰੂਪ ਦੇ ਨਾਲ ਉਹ ਪੱਛਮੀ ਬੰਗਾਲ ਦੇ ਹੁਗਲੀ ਦੇ ਰਹਿਣ ਵਾਲੇ ਨੇ। ਤੇਈ ਅਪ੍ਰੈਲ ਨੂੰ ਗਲਤੀ ਦੇ ਨਾਲ ਬਾਰਡਰ ਕ੍ਰਾਸ ਕਰ ਜਾਂਦੇ ਨੇ। ਤਾਂ ਇਸ ਦੇ ਵਿੱਚ ਜਾਣਕਾਰੀ ਇਹ ਵੀ ਦਿੱਤੀ ਗਈ ਕਿ ਆਖਰ ਗਲਤੀ ਦੇ ਨਾਲ ਜੋ ਜਵਾਨ ਹੈ ਉਸਨੇ ਬਾਰਡਰ ਕ੍ਰਾਸ ਕਿਵੇਂ ਕੀਤਾ। ਸ਼੍ਰੀਨਗਰ ਦੇ ਵਿੱਚ ਆਈ ਜੋ ਹੈ ਬੀਐਸਐਫ ਦੀ ਚੌਵੀ ਬਟਾਲੀਅਨ ਫਿਰੋਜ਼ਪੁਰ ਦੇ ਮਮਦੋਟ ਸੈਕਟਰ ਦੇ ਵਿੱਚ ਤਾਇਨਾਤ ਹੋਈ ਸੀ। ਤੇਈ ਅਪ੍ਰੈਲ ਦੀ ਸਵੇਰ ਕਿਸਾਨ ਜਿਹੜੇ ਨੇ ਉਹ ਕੰਬਾਈਨ ਮਸ਼ੀਨ ਲੈ ਕੇ ਖੇਤਾਂ ਦੇ ਵਿੱਚ ਕਣਕ ਵੱਢਣ ਦੇ ਲਈ ਗਏ ਹੋਏ ਸੀ। ਤਾਂ ਜਦੋਂ ਖੇਤ ਦੇ ਵਿੱਚ ਉਹ ਗਏ ਸੀ ਤਾਂ ਭਾਰਤ ਪਾਕਿਸਤਾਨ ਜੋ ਬਾਰਡਰ ਹੈ, ਫੈਂਸਿੰਗ ਦੇ ਕੋਲ ਹੀ ਇਹ ਖੇਤ ਹੈ, ਗਲੀ ਜੋ ਗੇਟ ਨੰਬਰ ਹੈ ਦੋ ਸੌ ਅੱਠ ਇੱਕ ਜੋ ਹੈ ਦੱਸਿਆ ਗਿਆ ਹੈਗਾ। ਕਿਸਾਨਾਂ ਦੀ ਨਿਗਰਾਨੀ ਦੇ ਲਈ ਬੀਐਸਐਫ ਦੇ ਦੋ ਜਵਾਨ ਜਿਹੜੇ ਉਹ ਨਾਲ ਸੀਗੇ। ਇਸੇ ਸਮੇਂ ਜੋ ਜਵਾਨ ਪੀਕੇ ਹੈ ਉਹਨਾਂ ਦੀ ਤਬੀਅਤ ਜਿਹੜੀ ਹੈਗੀ ਵਿਗੜ ਜਾਂਦੀ ਹੈਗੀ, ਜਿਸ ਤੋਂ ਬਾਅਦ ਜੋ ਜਵਾਨ ਹੈ ਉਹ ਦਰਖਤ ਦੇ ਹੇਠਾਂ ਥੋੜੀ ਜਿਹੀ ਰੈਸਟ ਕਰਨ ਦੇ ਲਈ ਚਲੇ ਜਾਂਦੇ ਨੇ, ਬੈਠਣ ਦੇ ਲਈ ਚਲੇ ਜਾਂਦੇ ਨੇ। ਉਦੋਂ ਹੀ ਜਦੋਂ ਦਰਖਤ ਦੇ ਹੇਠਾਂ ਬੈਠੇ ਹੁੰਦੇ ਨੇ ਤਾਂ ਉਹ ਜੋ ਦਰਖਤ ਹੁੰਦਾ ਉਹ ਬਾਰਡਰ ਪਾਰ ਹੁੰਦਾ ਤੇ ਉਦੋਂ ਹੀ ਪਾਕਿਸਤਾਨੀ ਰੇਂਜਰਸ ਆਉਂਦੇ ਨੇ, ਉਹਨਾਂ ਨੂੰ ਘੇਰਾ ਪਾ ਲੈਂਦੇ ਨੇ ਤੇ ਹਥਿਆਰ ਖੋਹ ਕੇ ਉਹਨਾਂ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਜਾਂਦਾ ਹੈ। ਤਾਂ ਜਿਵੇਂ ਹੀ ਬੀਐਸਐਫ ਦੇ ਵੱਡੇ ਜਿਹੜੇ ਅਫਸਰ ਨੇ ਉਹਨਾਂ ਨੂੰ ਜਵਾਨ ਬਾਰੇ ਪਤਾ ਲੱਗਦੀ ਹੈ ਖਬਰ ਕਿ ਜੋ ਪਾਕਿਸਤਾਨੀ ਰੇਂਜਰਸ ਨੇ ਉਹਨਾਂ ਨੇ ਕਾਬੂ ਕਰ ਲਿਆ ਹੈਗਾ, ਤਾਂ ਅਜਿਹੇ ਦੇ ਵਿੱਚ ਮੌਕੇ ਤੇ ਜਾ ਕੇ ਪਾਕਿਸਤਾਨੀ ਜਿਹੜੇ ਰੇਂਜਰਸ ਨੇ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਜਾਂਦੀ ਹੈਗੀ। ਉਹਨਾਂ ਨੂੰ ਦੱਸਿਆ ਵੀ ਜਾਂਦਾ ਹੈ ਕਿ ਇਹ ਜੋ ਜਵਾਨ ਹੈਗਾ ਆ ਕੁਝ ਦਿਨ ਪਹਿਲਾਂ ਹੀ ਟਰਾਂਸਫਰ ਹੋ ਕੇ ਇੱਥੇ ਆਇਆ ਹੈਗਾ, ਉਸ ਨੂੰ ਜ਼ੀਰੋ ਲਾਈਨ ਦਾ ਕੁਝ ਜ਼ਿਆਦਾ ਖਾਸਾ ਪਤਾ ਨਹੀਂ ਹੈ, ਉਹ ਗਲਤੀ ਦੇ ਨਾਲ ਜ਼ੀਰੋ ਲਾਈਨ ਕ੍ਰਾਸ ਕਰ ਗਿਆ, ਉਸ ਨੂੰ ਰਿਹਾ ਕਰ ਦਿੱਤਾ ਜਾਵੇ। ਲੇਕਿਨ ਜੋ ਪਾਕਿਸਤਾਨੀ ਰੇਂਜਰਸ ਨੇ ਉਹਨਾਂ ਨੇ ਸਾਫ਼-ਸਾਫ਼ ਇਨਕਾਰ ਕਰ ਦਿੱਤਾ, ਜਿਸ ਤੋਂ ਬਾਅਦ ਲਗਾਤਾਰ ਫਲੈਗ ਮੀਟਿੰਗ ਨੂੰ ਲੈ ਕੇ ਵੀ ਚਰਚਾ ਹੁੰਦੀ ਰਹੀ, ਤਿੰਨ ਫਲੈਗ ਮੀਟਿੰਗ ਵੀ ਹੋਈ ਪਰ ਕੋਈ ਵੀ ਨਤੀਜਾ ਨਹੀਂ ਨਿਕਲਿਆ। ਤਾਂ ਜਿਹੜੇ ਡਾਇਰੈਕਟਰ ਜਨਰਲ ਨੇ ਦਲਜੀਤ ਸਿੰਘ, ਉਹਨਾਂ ਨੇ ਵੀ ਜਿਹੜੀ ਹੈਗੀ ਗੱਲਬਾਤ ਕੀਤੀ ਸੀ, ਲੇਕਿਨ ਕੋਈ ਵੀ ਗੱਲ ਨਹੀਂ ਬਣੀ, ਜਿਸ ਤੋਂ ਬਾਅਦ ਵੀਹ ਦਿਨਾਂ ਤੱਕ ਜੋ ਬੀਐਸਐਫ ਜਵਾਨ ਹੈ ਉਹ ਪਾਕਿਸਤਾਨੀ ਰੇਂਜਰਸ ਪਾਕਿਸਤਾਨ ਦੇ ਇਲਾਕੇ ਦੇ ਵਿੱਚ ਕਬਜ਼ੇ ਦੇ ਵਿੱਚ ਸੀ। ਤਾਂ ਜੋ ਜੋ ਇਸ ਦੇ ਵਿੱਚ ਸ਼ਾਹ ਨੇ ਉਹਨਾਂ ਦੇ ਉਹਨਾਂ ਦੀ ਪਤਨੀ ਦੀ ਜੇਕਰ ਗੱਲ ਕਰੀਏ ਤਾਂ ਉਹ ਪ੍ਰੈਗਨੈਂਟ ਨੇ। ਅਜਿਹੇ ਦੇ ਵਿੱਚ ਉਹਨਾਂ ਦੇ ਵੱਲੋਂ ਲਗਾਤਾਰ ਅਪੀਲ ਕੀਤੀ ਜਾ ਰਹੀ ਸੀ ਕਿ ਉਹਨਾਂ ਦਾ ਜੋ ਪਤੀ ਹੈ ਜੋ ਪਾਕਿਸਤਾਨ ਦੇ ਵਿੱਚ ਫਸ ਗਿਆ, ਲਗਾਤਾਰ ਗੁਹਾਰ ਲਗਾਈ ਜਾ ਰਹੀ ਸੀ ਕਿ ਉਹਨਾਂ ਨੂੰ ਜੋ ਹੈ ਭਾਰਤ ਦੇ ਵਿੱਚ ਲਿਆਂਦਾ ਜਾਵੇ, ਜਿਸ ਦੇ ਤਹਿਤ ਪੱਛਮੀ ਬੰਗਾਲ ਤੋਂ ਜੋ ਉਹਨਾਂ ਦੀ ਪਤਨੀ ਹੈ ਬੀਐਸਐਫ ਜਵਾਨ ਦੀ, ਉਹ ਫਿਰੋਜ਼ਪੁਰ ਪਹੁੰਚੇ ਸੀਗੇ। ਹਾਲਾਂਕਿ ਦੋ ਦਿਨਾਂ ਤੱਕ ਉਹ ਫਿਰੋਜ਼ਪੁਰ ਦੇ ਵਿੱਚ ਜ਼ਰੂਰ ਰੁਕੇ ਸੀ, ਲੇਕਿਨ ਪ੍ਰੈਗਨੈਂਟ ਹੋਣ ਦੇ ਕਰਕੇ ਉਹਨਾਂ ਦੀ ਜੋ ਤਬੀਅਤ ਹੈਗੀ ਉਹ ਵਿਗੜ ਜਾਂਦੀ ਹੈਗੀ, ਜਿਸ ਤੋਂ ਬਾਅਦ ਉਹਨਾਂ ਨੂੰ ਵਾਪਸ ਉਹਨਾਂ ਦੇ ਘਰ ਜਿਹੜਾ ਹੈਗਾ ਭੇਜ ਦਿੱਤਾ ਗਿਆ ਸੀ। ਤਾਂ ਜ਼ੀਰੋ ਲਾਈਨ ਜੋ ਹੈ ਉੱਥੋਂ ਦੀ ਇਹ ਬਾਰਡਰ ਕ੍ਰਾਸ ਕਰ ਜਾਂਦੇ ਨੇ। ਹੁਣ ਭਾਰਤ ਵਾਪਸੀ ਹੋ ਚੁੱਕੀ ਹੈ ਜਵਾਨ ਦੀ, ਜੋ ਪ੍ਰੋਟੋਕੋਲਸ ਹੁੰਦੇ ਨੇ ਉਹਨਾਂ ਦੇ ਤਹਿਤ ਇਹਨਾਂ ਦੀ ਵਾਪਸੀ ਹੋਈ ਹੈਗੀ। ਤਾਂ ਤੁਹਾਨੂੰ ਜ਼ਰੂਰ ਚੇਤੇ ਹੋਵੇਗਾ ਬੀਤੇ ਦਿਨਾਂ ਹੀ ਡੀਜੀਐਮਓ ਲੈਵਲ ਦੀ ਗੱਲਬਾਤ ਹੋਈ ਸੀ ਜੋ ਕਿ ਦੁਪਹਿਰੇ ਬਾਰਾਂ ਵਜੇ ਹੋਣੀ ਸੀ, ਜਿਸ ਤੋਂ ਬਾਅਦ ਜੋ ਟਾਈਮ ਹੈਗਾ ਪੋਸਟਪੋਨ ਕਰ ਦਿੱਤਾ ਗਿਆ। ਉਸ ਤੋਂ ਬਾਅਦ ਟਾਈਮ ਦੇ ਵਿੱਚ ਤਬਦੀਲੀ ਆਈ ਤੇ ਹੁਣ ਜਦੋਂ ਪਾਕਿਸਤਾਨ ਤੇ ਭਾਰਤ ਦੇ ਡੀਜੀਐਮਓ ਦੀ ਗੱਲਬਾਤ ਹੋਈ ਤਾਂ ਉਸ ਦੇ ਮਗਰੋਂ ਹੁਣ ਜਾ ਕੇ ਜੋ B S F ਜਵਾਨ ਹੈ ਉਸ ਨੂੰ ਛੱਡਿਆ ਗਿਆ ਹੈਗਾ। ਹਾਲਾਂਕਿ ਹੁਣ ਮੈਡੀਕਲ ਚੈੱਕਅਪ ਕੀਤਾ ਜਾਵੇਗਾ, ਲੇਕਿਨ ਜੋ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਕਿਉਂਕਿ ਪਹਿਲਾਂ ਜਦੋਂ ਉਹ ਬਾਰਡਰ ਕ੍ਰਾਸ ਕਰ ਜਾਂਦੇ ਨੇ, ਉਸ ਤੋਂ ਬਾਅਦ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਬਕਾਇਦਾ ਤਸਵੀਰਾਂ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਦੋ ਅੱਡ-ਅੱਡ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ। ਉਸ ਤੋਂ ਬਾਅਦ ਕਈ ਵਾਰੀ ਭਾਰਤ ਦੇ ਵੱਲੋਂ ਜਵਾਬ ਜੋ ਹੈ ਤਲਬ ਕੀਤਾ ਗਿਆ ਸੀ ਕਿ ਆਖਰ ਤੁਸੀਂ ਕਦੋਂ ਭੇਜੋਗੇ। ਮੀਟਿੰਗਾਂ ਕੀਤੀਆਂ ਗਈਆਂ, ਪਰ ਕੋਈ ਵੀ ਉਹਨਾਂ ਦੇ ਵੱਲੋਂ ਰਿਸਪਾਂਸ ਨਹੀਂ ਆਇਆ। ਤਾਂ ਹੁਣ ਜਦੋਂ ਭਾਰਤ ਨੂੰ ਸੌਂਪ ਦਿੱਤਾ ਗਿਆ, B S F ਜਵਾਨ ਭਾਰਤ ਵਾਪਸੀ ਹੋ ਚੁੱਕੀ ਹੈ, ਤਾਂ ਹੁਣ ਉਹਨਾਂ ਦੀਆਂ ਹੋਰ ਵੀ ਤਸਵੀਰਾਂ ਸਾਹਮਣੇ ਆਈਆਂ ਨੇ। ਇੱਕ ਤਸਵੀਰ ਜੋ ਲੇਟੈਸਟ ਸਾਹਮਣੇ ਆਈ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਦਾੜੀ ਜੋ ਮੁੱਛਾਂ ਨੇ ਉਹ ਸਾਫ਼ ਨਜ਼ਰ ਆ ਰਹੀਆਂ ਨੇ, ਤੇ ਇੱਕ ਜੋ ਸਾਡੇ ਜਵਾਨ ਨੇ ਉਹਨਾਂ ਦੇ ਨਾਲ ਜੋ B S F ਜਵਾਨ ਜਿਨ੍ਹਾਂ ਨੂੰ ਅਗਵਾ ਕੀਤਾ ਗਿਆ ਸੀ ਉਹ ਖੜੇ ਹੋਏ ਖਲੋਤੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਭਾਰਤ ਦੀਆਂ ਤਸਵੀਰਾਂ ਨੇ। ਅਟਾਰੀ ਬਾਰਡਰ ਦੇ ਰਾਹੀਂ ਹੁਣ ਜੋ B S F ਜਵਾਨ ਹੈ ਉਹਨਾਂ ਨੂੰ ਭਾਰਤ ਲਿਆਂਦਾ ਗਿਆ। ਵੱਡੀ ਖਬਰ ਇਸ ਵਕਤ ਦੀ Hamdard T V ਤੇ ਤੁਹਾਨੂੰ ਦੱਸ ਰਿਹਾ ਕਿ ਅਗਵਾ ਕੀਤਾ ਹੋਇਆ ਜੋ ਜਵਾਨ ਸੀਗਾ ਸਾਡਾ, ਉਸ ਨੂੰ ਪਾਕਿਸਤਾਨ ਦੇ ਵੱਲੋਂ ਵੀਹ ਦਿਨਾਂ ਬਾਅਦ ਛੱਡ ਦਿੱਤਾ ਗਿਆ। ਹੁਣ ਭਾਰਤ ਵਾਪਸੀ B S F ਜਵਾਨ ਦੀ ਹੋ ਚੁੱਕੀ ਹੈ।